ਸ਼ਾਇਦ ਆਪ ਨੂੰ ਪਤਾ ਹੋਵੇ, ਘਾਸ ਦੇ ਵਿੱਚ, ਇੰਗਲੈਂਡ ਦੇ ਵਿੱਚ ਮਾਸ ਦੇ ਟੁਕੜੇ ਮਿਕਸ ਕਰਕੇ ਗਊਆਂ ਨੂੰ ਖਿਲਾਏ ਗਏ ਬਈ ਦੁੱਧ ਜ਼ਿਆਦਾ ਦੇਣਗੀਆਂ। ਹੋਇਆ ਕੀ, ਸਾਰੀਆਂ ਗਊਆਂ ਪਾਗਲ ਹੋ ਗਈਆਂ। ਔਰ ਕਹਿੰਦੇ 2.5 ਲੱਖ ਦੇ ਕਰੀਬ ਇਹ ਗਊਆਂ ਸਨ, ਬਹੁਤ ਵੱਡੀ ਇੰਡਸਟਰੀ, ਡੇਅਰੀ ਇੰਡਸਟਰੀ। ਉਹ ਸਾਰੀਆਂ ਗਊਆਂ ਮਾਰਨੀਆਂ ਪਈਆਂ ਉਹਨਾਂ ਨੂੰ। ਕਿਉਂ? ਕਹਿੰਦੇ ਸਨ ਇਹਨਾਂ ਦਾ ਦੁੱਧ ਜਿਹੜੇ ਵੀ ਪੀਣਗੇ, ਉਹ ਬੰਦੇ ਵੀ ਪਾਗਲ ਹੋ ਜਾਣਗੇ। ਸਾਇੰਟਿਸਟ ਐਸਾ ਕਹਿਣ ਲੱਗ ਪਏ, ਇਹ ਪਾਗਲ ਹੋ ਗਈਆਂ ਨੇ। ਪ੍ਰਕਿਰਤੀ ਨੇ ਉਹਨਾਂ ਦਾ ਭੋਜਨ ਵੀ ਬੰਨ੍ਹ ਕੇ ਰੱਖਿਆ ਹੋਇਆ ਹੈ। ਭੁੱਖੀ ਮਰ ਜਾਏਗੀ ਗਊ, ਮਾਂਸ ਨਹੀਂ ਖਾਏਗੀ। ਮਨੁੱਖ ਨੂੰ ਖੁੱਲ੍ਹਾ ਛੋੜ ਦਿੱਤਾ ਹੈ ਪ੍ਰਕਿਰਤੀ ਨੇ, ਕੀ ਪਹਿਨਣਾ ਹੈ, ਕੀ ਨਹੀਂ ਪਹਿਨਣਾ, ਕੀ ਖਾਣਾ ਹੈ, ਕੀ ਨਹੀਂ ਖਾਣਾ। ਇਹ ਚੁਣਾਵ ਮਨੁੱਖ ਖੁਦ ਕਰੇ। ਪੱਥਰ, ਬਨਸਪਤੀ ਤੇ ਪਸ਼ੂ ਨੂੰ ਪ੍ਰਕਿਰਤੀ ਚਲਾਉਂਦੀ ਰਹੀ, ਜ਼ਿੰਦਗੀ ਉਹਨਾਂ ਦੀ ਬੱਝੀ ਹੋਈ ਹੈ। ਪ੍ਰਕਿਰਤੀ ਨੇ ਮਨੁੱਖ ਨੂੰ ਸੁਤੰਤਰ ਛੋੜ ਦਿੱਤਾ, ਹੁਣ ਤੇਰੀ ਮਰਜ਼ੀ ਹੈ, ਜਿੱਧਰ ਜਾਣਾ ਹੈ ਜਾ। ਇਸ ਵਾਸਤੇ ਭਾਰਤ ਦਾ ਧਰਮ ਇਹ ਕਹਿੰਦਾ ਹੈ ਸਾਰੇ, ਪਸ਼ੂ ਭੋਗ ਯੋਨੀ ਨੇ, ਮਨੁੱਖ ਕਰਮ ਯੋਨੀ ਹੈ। ਕਰਮ ਦਾ ਬੰਧਨ ਮਨੁੱਖ ਨਾਲ ਹੈ, ਪਸ਼ੂਆਂ ਨਾਲ ਨਹੀਂ।